ਦੱਸ ਕਿਹਦੀ ਕੰਧ ਉੱਤੇ ਫੋਟੋ ਟੰਗਣੀ, ਦੱਸ ਕਿਹਦੀ ਜਾਨ ਬੰਗ ਪਾਣੀ।
ਉਹ ਤੂੰ ਕਿੱਥੋਂ ਆਇਆ ਓਏ?
ਕੋਮਾ ਚੋਂ।
ਓਏ ਤੂੰ ਨਾ ਕਿਤੇ ਕਿਸੇ ਗੱਲ ਦਾ ਸਿੱਧਾ ਜਵਾਬ ਦੇਈਂ।
ਹੋ ਡੈਡੀ, ਜੇ ਮੈਂ ਤੈਨੂੰ ਸਿੱਧਾ ਜਵਾਬ ਦੇਵਾਂ ਨਾ, ਫਿਰ ਤੇ ਤੂੰ ਮੈਨੂੰ ਚੱਪਲ ਫੇਰਨ ਡਹਿ ਪੈਣਾ ਵਾ। ਤੂੰ ਆਪੇ ਤੇ ਕਿਹਾ ਸੀ ਵੀ ਆਹ ਤਿਲਕ ਸ਼ਾਹ ਦੀ ਦੁਕਾਨ ਤੋਂ ਮੁਰੱਬਾ ਲੈ ਗਿਆ।
ਉਹ ਮਰੱਬਾ ਸੇਬਾਂ ਦਾ ਹੀ ਲਿਆਇਆ ਵਾ ਨਾ?
ਰੁਪਈਏ ਤੇ ਤੂੰ ਦਸ ਦਿੱਤੇ ਸੀ, ਦਸ ਰੁਪਈਆਂ ਚ ਹੋਰ ਤੈਨੂੰ ਉਹ ਡਰੈਗਨ ਫਰੂਟ ਦਾ ਮੁਰੱਬਾ ਦੇ ਦਿੰਦਾ।
ਉਹ ਲਿਆ ਫੜਾ ਹਾਂ, ਕੀ ਦਿੱਤਾ ਉਹਨੇ? ਓਏ ਹਾਂ ਤੇ ਨਿਰੀ ਚਾਣੀ ਪਾਤੀ ਉਹਨੇ। ਓਏ ਉਹਦੇ ਕੋਲ ਮੇਰਾ ਨਾਂ ਲੈਣਾ ਸੀ ਵੀ ਮੈਨੂੰ ਮੇਰੇ ਡੈਡੀ ਨੇ ਘੱਲਿਆ ਵਾ।
ਹੋ ਡੈਡੀ, ਜੇ ਮੈਂ ਤੇਰਾ ਨਾਂ ਲੈਂਦਾ ਨਾ, ਓਏ ਉਹਨੇ ਤਾਂ ਕੁਝ ਵੀ ਨਹੀਂ ਦੇਣਾ, ਉਹਨੇ ਤਾਂ ਪਹਿਲੇ ਪੈਸੇ ਕੱਟ ਲੈਣੇ ਸੀ।
ਉਹ ਤੈਨੂੰ ਫਿਰ ਨਾ ਓਏ ਆਪਣੇ ਪਿਓ ਬਾਰੇ ਕੁਝ ਪਤਾ ਹੀ ਨਹੀਂ ਆ।
ਉਹ ਡੈਡੀ, ਮੈਨੂੰ ਤੇਰੇ ਬਾਰੇ ਸਭ ਪਤਾ ਵਾ। ਕੱਲ ਮੇਰਾ ਇੱਕ ਦੋਸਤ ਮੈਨੂੰ ਕਹਿੰਦਾ, ਉਹ ਮੇਰਾ ਡੈਡੀ ਤੇ ਬੀਜੇਪੀ ਚ ਆ, ਉਹਦੀ ਪਤਾ ਕਿੰਨੀ ਚੱਲਦੀ ਆ। ਤੇ ਫਿਰ ਦੂਜਾ ਕਹਿੰਦਾ, ਮੇਰਾ ਡੈਡੀ ਕਾਂਗਰਸ ਚ ਆ, ਉਹਦੀ ਵੀ ਬੜੀ ਚੱਲਦੀ ਆ। ਤੇ ਉਹਨਾਂ ਦੋਵਾਂ ਨੇ ਮੈਨੂੰ ਪੁੱਛਿਆ ਵੀ ਤੇਰੇ ਡੈਡੀ ਤੇ ਵੀ ਕਿਤੇ ਚੱਲਦੀ ਆ? ਮੈਂ ਕਿਹਾ, ਉਹ ਭਰਾਵਾ, ਮੇਰੇ ਡੈਡੀ ਨੂੰ ਤੇ ਦਮਾ ਹੋਇਆ ਵਾ, ਉਹਦੀ ਤੇ ਬਸ ਸਾਹ ਦੀ ਦਵਾਈ ਚੱਲਦੀ ਆ।
ਦੂਰ ਫਿੱਟੇ ਮੂੰਹ ਤੇਰਾ, ਤੂੰ ਹਰ ਥਾਂ ਤੇ ਪਿਓ ਦੀ ਬੇਇੱਜ਼ਤੀ ਕਰਾਉਂਦਾ ਰਿਹਾ ਕਰ। ਉਹ ਚੱਲ ਆ ਤੇਰਾ ਮੋਟਰਸਾਈਕਲ ਨੂੰ ਕੱਪੜਾ ਮਾਰ ਲਾ, ਕੱਲ ਨੂੰ ਤੇਰੇ ਮਾਮੇ ਦੇ ਠਾਕੇ ਤੇ ਜਾਣਾ ਵਾ ਛੇਹਰਟੇ, ਲਿਸ਼ਕਾ ਲਾ ਯਾਰ, ਇੱਥੇ ਜਾਣਾ ਵਾ। ਹਰ ਮਰੱਬਾ ਵੀ ਅੰਦਰ ਰੱਖ ਚੱਲ।
ਉਹ ਨਾ ਇਹਦੀ ਕੋਈ ਨੰਬਰ ਪਲੇਟ, ਨਾ ਇਹਦੇ ਟਾਇਰ 'ਚ ਕੋਈ ਹਵਾ ਹੁਵਾ। ਉਹ ਡੈਡੀ, ਇੱਥੇ ਜਾਣਾ ਛੇਹਰਟੇ? ਇਹ ਤੇ ਮਿਸਤਰੀ ਦੀ ਦੁਕਾਨ ਤੱਕ ਪਹੁੰਚ ਜਾਏ, ਇਹ ਉਹ ਵੀ ਬੜੀ ਵੱਡੀ ਗੱਲ ਵਾ।
ਉਹ ਕਾਕਾ, ਓਏ ਮੋਟਰਸਾਈਕਲ ਨਹੀਂ ਆ ਇਹ, ਸਾਨ ਆ ਸਾਨ, ਜਾਪਾਨੀ ਇੰਜਣ ਵਾ ਦਾ ਜਾਪਾਨੀ, ਤੇਲ ਖਾਂਦਾ ਨਹੀਂ ਆ ਇਹ, ਸੁੰਘਦਾ ਵਾ ਸੁੰਘਦਾ।
ਉਹ ਡੈਡੀ, ਇਹ ਤੇਲ ਸੁੰਘਦਾ ਨਹੀਂ ਆ, ਪੀਂਦਾ ਵਾ ਪੀਂਦਾ, ਉਹ ਵੀ ਚੀਕਾਂ ਲਾ ਲਾ ਕੇ। ਉਹ ਵੇਲਾ, ਇਹਦਾ ਤੇ ਖਲੋਤੇ ਦਾ ਮੂੰਹ ਹੀ ਪੈਟਰੋਲ ਪੰਪ ਵੱਲ ਵਾ।
ਉਹ ਬਹੁਤੀਆਂ ਗੱਲਾਂ ਨਾ ਕਰ, ਉਹ ਅਜੇ ਸਾਨੂੰ ਇਹਦੇ ਨਾਲ ਹੀ ਸਾਰਨਾ ਪੈਣਾ ਵਾ। ਉਹ ਅਜੇ ਹੱਥ ਤੰਗ ਵਾ, ਉਹ ਜਦੋਂ ਜ਼ੋਰ ਪਊਗਾ ਨਾ ਤੇ ਬਦਲ ਲਾਂਗੇ।
ਉਹ ਡੈਡੀ, ਚੁੱਪ ਕਰਕੇ ਹੁਣ ਗੱਡੀ ਲੈ ਲਾ, ਮੈਂ ਗੱਡੀ ਤੋਂ ਬਗੈਰ ਨਾਨਕੇ ਨਹੀਂ ਜਾਇਆ ਕਰਨਾ। ਉਹ ਜੀਤੋ ਸਰਜੇ ਵਾਲਾ ਮਾਸੜ ਗੱਡੀ ਤੇ ਆਉਂਦਾ ਨਾਨਕੇ, ਉਹਦੀ ਪਤਾ ਕਿੰਨੀ ਟੌਰ ਹੁੰਦੀ ਆ, ਤੇ ਤੂੰ ਆ ਫਟਫਟੀਆ ਜਿਹਾ ਲੈ ਜਾਣਾ ਵਾ।
ਉਹ ਮੇਰੀ ਟੌਰ ਘੱਟ ਵਾ?
ਉਹ ਡੈਡੀ, ਤੇਰੀ ਟੌਰ ਦਾ ਤੇ ਮੈਨੂੰ ਪਤਾ ਨਹੀਂ ਆ, ਪਰ ਜਦੋਂ ਮੈਂ ਨਾਨਕੇ ਜਾਣਾ ਵਾ ਨਾ, ਮਾਮਾ ਹਰ ਵਾਰੀ ਇਹ ਗੱਲ ਜ਼ਰੂਰ ਪੁੱਛਦਾ ਵਾ, ਉਹ ਤੁਹਾਡਾ ਮੋਟਰਸਾਈਕਲ ਧੂੰਆਂ ਹੀ ਬੜਾ ਮਾਰਦਾ ਵਾ, ਕੀ ਗੱਲ ਏ, ਬੀੜੀਆਂ ਪੀਂਦਾ ਵਾ?
ਉਹ ਮੈਂ ਕਰਨ ਡਿਆ ਵਾਂ ਗੱਡੀ ਦਾ ਪਤਾ, ਉਹ ਲੈ ਲਾਂਗੇ ਆਪਾਂ ਵੀ ਗੱਡੀ।
ਉਹ ਤੂੰ ਹੁਣੇ ਥਿੰਦਕਾਰ ਬਾਜ਼ਾਰ ਵਾਲਿਆਂ ਨੂੰ ਫੋਨ ਕਰ, ਉਹਨਾਂ ਕੋਲ ਬੜੀਆਂ ਬੜੀਆਂ ਵਧੀਆ ਗੱਡੀਆਂ ਮਿਲਦੀਆਂ ਵਾ।
ਉਹ ਕਰ ਲੈਨੇ ਉਹਨਾਂ ਨੂੰ ਵੀ ਫੋਨ, ਉਹ ਮੈਨੂੰ ਪੈਸਿਆਂ ਦਾ ਤੇ ਹਿਸਾਬ ਕਿਤਾਬ ਲਾ ਲੈਣ ਦੇ।
ਪਤਾ ਮੈਨੂੰ ਤੂੰ ਦੋ ਲੱਖ ਵਾਲੀ ਕਮੇਟੀ ਚੁੱਕੀ ਆ, ਉਹ ਕਦੋਂ ਕੰਮ ਆਉਣੀ ਆ?
ਕਰ ਲੈਨੇ ਆ ਫੋਨ। ਉਹ ਤੂੰ ਨਾ ਜ਼ੋਰ ਪਾਉਂਦਾ, ਮੈਂ ਤਾਂ ਵੀ ਕਰ ਹੀ ਲੈਣਾ ਸੀ।
ਹਾਂਜੀ ਰਣਜੀਤ ਭਾਜੀ, ਕੀ ਹਾਲ ਜੇ? ਉਹ ਕੋ ਦੋ ਲੱਖ ਦੇ ਅੰਦਰ ਅੰਦਰ ਗੱਡੀ ਹੈਗੀ ਆ ਤੁਹਾਡੇ ਕੋਲ? ਚਲੋ ਠੀਕ ਆ ਜੀ, ਬਸ ਆਪਾਂ ਆ ਗਏ ਤੁਹਾਡੇ ਕੋਲ। ਉਹ ਥੋੜੀ ਛਿੱਟ ਕਣੀ ਆ, ਉਹ ਵੇਖ ਕੇ ਕਦੀ ਧੁੱਪ ਚੜ ਜਾਂਦੀ ਓ ਤੇ ਕਦੀ ਕਣੀਆਂ ਪੈਣ ਡਾ ਪੈਂਦੀਆਂ ਵਾ। ਚਲੋ ਆ ਗਏ ਅਸੀਂ ਤੁਹਾਡੇ ਕੋਲ।
ਉਹ ਡੈਡੀ, ਚੱਲ ਕੱਢ ਆਪਣਾ ਰਾਕਟ, ਅੱਜ ਗੱਡੀ ਵਾਲਾ ਵੀ ਕੱਟੀ ਕਟਾ ਕੱਢ ਹੀ ਆਈਏ।
ਉਹ ਇਹਦਾ ਤੇ ਪਰਸੋਂ ਦਾ ਟਾਇਰ ਪੈਂਚਰ ਹੋਇਆ ਵਾ, ਉਹ ਕਿੱਥੇ ਹਵਾ ਭਰਦੇ ਰਵਾਂਗੇ, ਉਹ ਸਾਈਕਲ ਹੀ ਲੈ ਜਾਂਦੇ ਤੇ ਬੂਗਾ। ਆ ਜਾ। ਓਏ ਓਏ, ਉਹ ਅੱਗੇ ਸੁੱਚਾ ਗੱਪੀ ਖਲੋਤਾ ਈ ਓ। ਓਏ ਇਹ ਤੇ ਨੈਸ਼ ਹੀ ਬੜਾ ਤਗੜਾ ਵਾ।
ਉਹ ਡੈਡੀ, ਅਨੈਸ਼ ਨੇ ਕੋਈ ਕੰਮ ਨਹੀਂ ਬਣਨ ਦੇਣਾ। ਖਲੋ ਜਾ ਖਲੋ ਜਾ, ਮੈਂ ਸੱਤ ਛਿੱਤਰ ਝਾੜ ਲਾਂ।
ਓਏ ਪਿਓ ਪੁੱਤ ਕਿੱਥੋਂ ਇਕੱਠੇ ਤੁਰੇ ਆਉਂਦੇ ਆ, ਲੱਗਦਾ ਕਿ ਮਾਰ ਤੇ ਚੱਲੇ ਆ। ਓ ਰੁਕੋ ਰੁਕੋ ਰੁਕੋ।
ਹੋ ਕੀ ਗੱਲ ਹੋ ਗਈ ਸੁੱਚਿਆ, ਬੜਾ ਔਖਾ ਔਖਾ ਸਾਹ ਲੈਣ ਡਿਆ?
ਉਹ ਕੁਝ ਨਹੀਂ ਮੇਜਰਾ, ਉਹ ਮੇਰੇ ਜਰਾ ਧਰਨ ਪਈ ਓ।
ਉਹ ਵੈਸੇ ਗੁੱਸਾ ਨਾ ਕਰੀ ਸੁੱਚਿਆ, ਜਿੱਡੇ ਜਿੱਡੇ ਤੂੰ ਝੂਠ ਬੋਲ ਕੇ ਲੋਕਾਂ ਦਾ ਨੁਕਸਾਨ ਕਰਦਾ ਨਾ, ਤੈਨੂੰ ਧਰਨ ਨਹੀਂ, ਤੈਨੂੰ ਤੇ ਕੁੱਟ ਪੈਣੀ ਚਾਹੀਦੀ ਆ।
ਉਹ ਸਹੀ ਕਿਹਾ ਆ ਵੇ, ਜਿੱਦਾਂ ਇਹਨੇ ਗੱਲ ਸਜਾਈ ਆ, ਮੈਨੂੰ ਤਾਂ ਲੱਗਦਾ ਇਹਨੇ ਕੁੱਟ ਖਾ ਵੀ ਲਈ ਆ।
ਉਹ ਕੀ ਕਹਿਣਾ ਚੂਚਿਆ ਜਿਹਾ, ਉਹ ਮੈਂ ਤੁਹਾਡਾ ਕੀ ਨੁਕਸਾਨ ਕਰਤਾ ਵਾ?
ਪਿਛਲੀ ਵਾਰੀ ਤੂੰ ਸਾਨੂੰ ਝੂਠ ਨਹੀਂ ਬੋਲਿਆ, ਤੂੰ ਕਹਿੰਦਾ ਇਹ ਲੰਬੜਾਂ ਕੋ ਮੱਝ ਵਾ ਤੇ ਉਹਨਾਂ ਕੋ ਨਿਕਲਿਆ ਝੋਟਾ।
ਓਏ ਉਦੋਂ ਤੇ ਮੈਨੂੰ ਭੁਲੇਖਾ ਲੱਗ ਗਿਆ ਸੀ, ਉਹ ਤੁਸੀਂ ਉਦੋਂ ਦੀ ਕੋਈ ਗੱਲ ਹੀ ਨਹੀਂ ਛੱਡੀ। ਓਏ ਇਹ ਦੱਸੋ ਵੀ ਹੁਣ ਕਿੱਥੇ ਚਲੇ ਜੇ?
ਉਹ ਸੁੱਚਿਆ, ਉਹ ਮੁੰਡਾ ਖੜੇ ਪਿਆ ਕਹਿੰਦਾ ਕਾਰ ਲੈਣੀ ਆ, ਉਹ ਕਮੇਟੀ ਚੁੱਕੀ ਸੀ, ਉਹ ਥਿੰਦ ਕਾਰ ਬਾਜ਼ਾਰ ਵਾਲਿਆਂ ਕੋ ਨਾ ਕੋ ਕਾਰ ਵੇਖਣ ਚੱਲੇ ਜਿਹੜੀ ਦੋ ਦੇ ਅੰਦਰ ਅੰਦਰ ਮਿਲ ਜੇ।
ਓਏ ਉਦਾਂ ਤੇ ਤੁਸੀਂ ਮੇਰੀ ਮੰਨਣੀ ਤੇ ਹੈ ਨਹੀਂ ਆ, ਪਰ ਨਾ ਇੱਕ ਆਲਟੋ ਗੱਡੀ ਹੈਗੀ ਆ ਆ ਨਾਲ ਦੇ ਪਿੰਡ 'ਚ। ਉਹ ਲੈ ਵੀ ਗੱਡੀ ਕਾਦੀ ਨਿਰਾ ਤੋਹਫਾ ਹੀ ਆ।
ਉਹ ਕਿਹੜੇ ਪਿੰਡ ਵਾ ਗੱਡੀ?
ਓਏ ਆ ਤੰਦੋਈ, ਉਹ ਗੱਡੀ ਬਿਲਕੁਲ ਸਾਫ਼ ਆ। ਉਹ ਮੁੰਡੇ ਦੇ ਦਾਜ ਚ ਆਈ ਸੀ, ਉਹ ਮੁੰਡੇ ਨੂੰ ਪੈਸਿਆਂ ਦੀ ਲੋੜ ਆ, ਉਹ ਤਾਂ ਵੇਚਣ ਡਿਆ ਗੱਡੀ।
ਉਹ ਡੈਡੀ, ਤੂੰ ਫੇਰ ਆ ਖੱਚ ਦੀਆਂ ਗੱਲਾਂ ਚ ਆਉਣ ਡਿਆ ਈ।
ਉਹ ਸੁੱਚਿਆ, ਉਹ ਵੇਖੀ ਕਿਤੇ ਉਹ ਪਿਛਲੀ ਵਾਰ ਵਾਂਗੂ ਸਾਡਾ ਫੇਰ ਨਾ ਖਿੱਚਦੀ ਯਾਰ ਕੀ।
ਉਹ ਮੇਜਰਾ, ਉਹ ਗੱਡੀ ਅੱਖਾਂ ਮੀਟ ਕੇ ਲੈ ਆ, ਉਹ ਪੰਜ ਸੱਤ ਸਾਲ ਨਹੀਂ ਮਰਦੀ ਤੇਤੋਂ।
ਉਹ ਪੁੱਤ, ਉਹ ਜੇ ਸੁੱਚਾ ਇੰਨਾ ਜ਼ੋਰ ਲਾਉਣ ਡਿਆ, ਉਹ ਇੱਕ ਵਾਰੀ ਝਾਤੀ ਮਾਰ ਆਈਏ।
ਉਹ ਡੈਡੀ, ਵੇਖ ਲਾ, ਤੇਰੀ ਮਰਜ਼ੀ ਆ, ਪਰ ਹੁਣਾ ਤੂੰ ਖੱਜਲ ਹੀ ਆ।
ਉਹ ਚੱਲ ਠੀਕ ਹੈ ਸੁੱਚਿਆ, ਉਹ ਗੱਡੀ ਵੇਖ ਆਉਂਦੇ ਆ, ਓਏ ਚੰਗੀ ਲੱਗੀ ਨਾ ਤਾਂ ਸੌਦਾ ਮਾਰ ਆਵਾਂਗੇ।
ਚੱਲ ਠੀਕ ਆ, ਲੈ ਆ ਲੈ ਆ। ਮੈਂ ਲਾਉਣਾ ਜਿੰਦੂ ਨੂੰ ਫੋਨ ਵੀ ਮੜ ਦੇ ਕਵਾੜ ਇਹਨਾਂ ਦੇ ਗਲ, ਨਾਲੇ ਮੇਰੀ ਕਮਿਸ਼ਨ ਦਾ ਖਿਆਲ ਵੀ ਰੱਖੀ।
ਉਹ ਜਿੰਦੂ ਵੀਰ ਘਰੇ ਹੀ ਆ?
ਆ ਜਾਓ ਆ ਜਾਓ ਭਾਈ ਸਾਹਿਬ, ਘਰੇ ਆ, ਲੰਘ ਆਓ।
ਓਏ ਅੰਕਲ, ਗੱਡੀ ਆ ਵਾ ਜਿਹੜੀ ਤੂੰ ਵੇਚਣ ਲਈ ਆ?
ਓਏ ਆਹੋ ਪੁੱਤ, ਆ ਲੱਗੀ ਰਾਣੀ ਸੁੰਦਰਾ।
ਓਏ ਅੰਕਲਾ, ਓਏ ਇਹਨੂੰ ਤਾਂ ਪੱਟੀਆਂ ਬੜੀਆਂ ਕੀਤੀਆਂ ਵਾ, ਇਹ ਤੇ ਮੈਨੂੰ ਬਿਮਾਰ ਜੀ ਲੱਗਣ ਡਈ ਆ, ਇਹ ਹਸਪਤਾਲ ਦਾਖਲ ਰਹੀ ਆ?
ਉਹ ਕਾਕਾ, ਇਹਦੇ ਨਿਆਣਿਆਂ ਚ ਢੀਟਾਂ ਝੂਟਾਈਆਂ ਮਾਰਤੀਆਂ ਸੀ, ਉਹਦਾ ਮਾੜੀ ਮੋਟੀ ਮੈਨੂੰ ਟੇਪ ਟੂਪ ਲਾਉਣੀ ਪਈ ਆ।
ਉਹ ਵੱਡੇ ਵੀਰ, ਉਹ ਇਹ ਚਲਦੀ ਚੁਲਦੀ ਵੀ ਹੈਗੀ ਆ ਕਿ ਨਹੀਂ?
ਉਹ ਚਲਦੀ, ਉਹ ਇਹਦੇ ਉੱਡਦੀ ਆ, ਉੱਡਦੀ ਭਾਰ ਮਾਨ ਨਾਲ ਡੇਢ ਦੋ ਸੌ ਤੇ ਚੱਲ ਜਾਂਦੀ ਆ।
ਓਏ ਅੰਕਲਾ, ਫਿਰ ਤੇ ਥੱਕ ਜਾਂਦੀ ਹੋਣੀ ਆ, ਫਿਰ ਤੇ ਤੈਨੂੰ ਇਹਦੀ ਮਾਲਿਸ਼ ਵੀ ਕਰਨੀ ਪੈਂਦੀ ਹੋਣੀ ਆ।
ਉਹ ਕਾਕਾ, ਮੈਂ ਤੇ ਇਹਦੇ ਕਾਗਜ਼ ਪੱਤਰ ਵੀ ਪੂਰੇ ਰੱਖੇ ਆ।
ਓਏ ਅੰਕਲਾ, ਗੁੱਸਾ ਨਾ ਕਰੀ, ਹੁਣ ਤੂੰ ਇਹਦੇ ਕਾਗਜ਼ ਨਾ ਪੂਰੇ ਰੱਖ, ਇਹਦੇ ਵਿੱਚ ਬਿਸਤਰੇ ਰੱਖ, ਇਹਦੇ ਕੋ ਪੇਟੀ ਪੂਟੀ ਦਾ ਕੰਮ ਲੈ। ਚੱਲਣ ਚੁੱਲਣ ਵਾਲੀ ਗੱਲ ਤੇ ਮੈਂ ਝੂਠੀ ਜਾਪਦੀ ਆ।
ਹੋ ਵੀਰ, ਉਹ ਇਹਦੀ ਬਾਰੀ ਖੋਲ ਕੇ ਤੇ ਅੰਦਰੋਂ ਝਾਤੀ ਮਾਰ ਲਈਏ।
ਆਹ ਜ਼ਰੂਰ ਜ਼ਰੂਰ, ਅੰਦਰੋਂ ਵੇਖੋ ਭਾਵੇਂ ਬਾਹਰੋਂ ਵੇਖੋ, ਟੈ ਟੱਪਾ ਵੀ ਇਹਦਾ ਨਵਾਂ ਹੀ ਆ।
ਓ ਡੈਡੀ, ਇਹ ਚਿੰਨੀਆਂ ਪਰਚੀਆਂ ਕਿਹੜੀ ਗੱਲੋਂ ਲੱਗੀਆਂ ਵਾ?
ਉਹ ਪੋਤਾ, ਉਹਨੇ ਵੈਲਡਿੰਗ ਵਾਲੇ ਦਾ ਨੰਬਰ ਲਿਖਿਆ ਈ, ਉਹ ਇੱਕ ਪੈਂਚਰਾਂ ਵਾਲੇ ਦਾ ਵਾ, ਆਹ ਮਕੈਨਿਕ ਦਾ ਨੰਬਰ ਲਿਖਿਆ ਵਾ।
ਓ ਡੈਡੀ, ਆਹ ਕਿਹਦਾ ਨੰਬਰ ਲਿਖਿਆ ਵਾ?
ਇਹ ਪੁੱਤ ਟੋਚਨ ਵਾਲੇ ਦਾ ਵਾ, ਉਹ ਜਦੋਂ ਕਿਤੇ ਰਾਹ 'ਚ ਰੁਕ ਜਾਂਦੀ ਹੋਣੀ ਆ ਨਾ, ਤੇ ਟੋਚਨ ਵਾਲੇ ਦਾ ਨੰਬਰ ਤਾਂ ਲਿਖਿਆ ਵੀ ਪਾ ਕੇ ਲੈ ਆਉਂਦੇ ਹੋਣੇ ਆ।
ਓ ਡੈਡੀ, ਤੂੰ ਗੱਡੀ ਖਰੀਦਣ ਆਇਆ ਕਿ ਬਿਮਾਰੀ?
ਉਹ ਚੱਲ ਕੋਈ ਗੱਲ ਨਹੀਂ ਪੁੱਤ, ਇੱਕ ਦੀ ਇਹਨੂੰ ਰੇਟ ਤੇ ਪੁੱਛੀਏ ਕਿੰਨੇ ਕੁ ਦੀ ਛੱਡਦਾ ਵਾ। ਉਹ ਵੀਰ, ਉਹ ਰੇਟ ਕੀ ਰੱਖਿਆ ਗੱਡੀ ਦਾ ਤੂੰ?
ਉਹ ਰੇਟ ਥੋੜਾ ਹੀ ਆ, ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ।
ਕਿੰਨਾ?
ਓਏ ਅੰਕਲਾ, ਇਹ ਤੇ ਕੱਲੇ ਪੰਤਾਲੀ ਦੀ ਵੀ ਮਹਿੰਗੀ ਆ।
ਉਹ ਚੱਲ ਕੋਈ ਨਹੀਂ ਕਾਕਾ, ਤੁਸੀਂ ਮੇਰੇ ਨਾਲ ਦੇ ਪਿੰਡੋਂ ਆਏ ਜੇ, ਰੁਪਈਏ ਨੱਬੇ ਹਜ਼ਾਰ ਦੀ ਦੇ ਦਾਂਗੇ।
ਉਹ ਵੀਰ, ਉਹ ਤੈਨੂੰ ਕਿੱਦਾਂ ਪਤਾ ਵੀ ਅਸੀਂ ਤੇਰੇ ਨਾਲ ਦੇ ਪਿੰਡੋਂ ਆਏ ਆ?
ਉਹ ਭਾ, ਮੈਂ ਉਦਾਂ ਅੰਦਾਜ਼ਾ ਜਿਹਾ ਲਾਇਆ ਸੀ।
ਓ ਡੈਡੀ, ਇਹਨੇ ਅੰਦਾਜ਼ਾ ਦੂਜਾ ਨਹੀਂ ਲਾਇਆ, ਇਹਨੂੰ ਪੱਕਾ ਸੁੱਚੇ ਗੱਪੀ ਨੇ ਫੋਨ ਕੀਤਾ ਹੋਣਾ ਵਾ।
ਉਹ ਲੱਗਦਾ ਫੇਰ ਸਾਡੇ ਨਾਲ ਸੁੱਚਾ ਗੱਪੀ ਨਾ ਬਕੌਲੀ ਕਰ ਗਿਆ ਵਾ।
ਓਏ ਅੰਕਲ, ਚੱਲ ਆਪਾਂ ਚੱਲਦੇ ਆਂ। ਵੈਸੇ ਤੈਨੂੰ ਇੱਕ ਸਲਾਹ ਦੇਵਾਂ ਵੀ ਆਹ ਗੱਡੀ ਗਾਹਕਾਂ ਨੂੰ ਨਾ ਵਿਖਾ, ਕਿਸੇ ਕਬਾੜੀਏ ਨੂੰ ਵਿਖਾ ਤੇ ਨਾਲੇ ਪੁੱਛ ਵੀ ਲੋਹੇ ਦਾ ਕੀ ਰੇਟ ਵਾ।
ਉਹ ਦੌੜ ਜਾ ਦੌੜ ਜਾ ਇੱਥੋਂ, ਵੱਡੇ ਆਏ ਗੱਡੀ ਲੈਣ, ਪਤਾ ਨਹੀਂ ਚੀਜ਼ ਖਰੀਦਣ ਦਾ, ਆਹ ਗੱਡੀ ਰੇਸਾਂ 'ਤੇ ਦੌੜਦੀ ਆ, ਵੱਡੇ ਆਏ ਗੱਡੀ ਲੈਣ।
ਓ ਡੈਡੀ, ਹੁਣ ਥਿੰਦ ਘਰ ਬਾਜ਼ਾਰ ਵਾਲਿਆਂ ਨੂੰ ਫੋਨ ਕਰ ਲਾ, ਕਿਤੇ ਉਹ ਵੀ ਗੱਡੀ ਹੱਥੋਂ ਨਾ ਨਿਕਲ ਜੇ।
ਓਏ ਆਹੋ, ਸੁੱਚੇ ਨੇ ਤੇ ਐਵੇਂ ਸਾਡਾ ਟਾਈਮ ਖਰਾਬ ਕੀਤਾ। ਹਾਂਜੀ ਹਾਂਜੀ, ਉਹ ਸਤਿ ਸ੍ਰੀ ਅਕਾਲ ਰਣਜੀਤ ਭਾਜੀ, ਉਹ ਗੱਡੀ ਵੇਖਣ ਆਉਣ ਲੱਗੇ ਸੀ ਫਿਰ ਆਪਾਂ ਤੁਹਾਡੇ ਕੋਲ। ਕੀ ਕਿਹਾ? ਵੇਗੀ ਆ? ਉਹ ਤੁਹਾਡਾ ਭਲਾ ਜੀ। ਆ ਵੇਖ ਲਾ, ਆ ਸੁੱਚੇ ਨੇ ਪਾਤਾ ਨਾ ਸਿਆਪਾ, ਉਹ ਵੀ ਗੱਡੀ ਹੱਥੋਂ ਨਿਕਲ ਗਈ ਉਹ।
ਉਹ ਡੈਡੀ, ਸਾਰਾ ਸਿਆਪਾ ਸੁੱਚੇ ਗੱਪੀ ਦਾ ਵਾ, ਚੱਲ ਸਿੱਧਾ ਉਹਦੇ ਘਰ ਹੀ ਚਲੀਏ।
ਓਏ ਉਹਦੇ ਘਰ ਜਾ ਕੇ ਕੀ ਕਰਾਂਗੇ?
ਉਹਨੂੰ ਪਈ ਆ ਨਾ ਧਰਨ, ਪਹਿਲਾਂ ਉਹਦੇ ਧਰਨ ਦਾ ਇਲਾਜ ਕਰਾਉਂਦੇ ਆ।
ਓਏ ਉਹਦੀ ਧਰਨ ਦਾ ਇਲਾਜ ਕਿੱਦਾਂ ਕਰਾਉਣਾ ਵਾ?
ਲਿਆ ਕੰਨ ਕਰ, ਮੈਂ ਕੰਨ ਚ ਦੱਸਾਂ।
ਚੱਲ।
ਚੱਲ। ਉਹ ਸੁੱਚੇ ਅੰਕਲ ਘਰੇ ਹੀ ਆ?
ਉਹ ਘਰੇ ਹੀ ਘਰੇ ਆ, ਨਾਂਗਾ ਨਾਂਗੋ। ਉਹ ਲੱਗਦਾ ਬਣ ਗਿਆ ਸੌਦਾ, ਉਹ ਬਣ ਗਈ ਕਮਿਸ਼ਨ। ਉਹ ਕਿੱਦਾਂ, ਉਹ ਜਿੱਥੇ ਗਏ ਸੀ ਬਣ ਗਿਆ ਸੌਦਾ?
ਉਹ ਆਹੋ ਆਹੋ, ਬਣ ਗਿਆ ਵਾ ਸੌਦਾ, ਉਹ ਸਾਈ ਸੂਈ ਦੇ ਆਏ ਆ।
ਉਹ ਬਸ ਦੋਵਾਂ ਚੋਹਾਂ ਦਿਨਾਂ ਦੀ ਗੱਡੀ ਲੈ ਆਉਣੀ ਆਪਾਂ ਯਾਰ।
ਉਹ ਚੱਲ ਵਧੀਆ ਆ। ਉਹ ਵੇਖਿਆ ਸੁੱਚੇ ਦਾ ਕਮਾਲ, ਉਹ ਕਿੱਡੇ ਟੌਪ ਦਾ ਸੌਦਾ ਦਵਾਇਆ ਤੁਹਾਨੂੰ।
ਉਹ ਸੋਚਿਆ ਤੂੰ ਰੋਜ਼ ਹੀ ਢਿੱਡ ਜਾ ਫੜ ਕੇ ਬੈਠਾ ਹੁੰਨਾ ਵਾ, ਉਹ ਤੇਰੀ ਧਰਨਾ ਅਜੇ ਤੱਕ ਠੀਕ ਹੀ ਨਹੀਂ ਹੋਣ ਡਈ।
ਉਹ ਕੁਝ ਨਹੀਂ ਮੇਜਰਾ, ਉਹ ਯਾਰ ਇਲਾਜ ਬੜਾ ਕਰਾਇਆ ਸੀ ਪਰ ਰਮਾਨ ਨਹੀਂ ਹੋਣ ਡਿਆ।
ਉਹ ਸੁੱਚੇ ਅੰਕਲ, ਉਹ ਤੂੰ ਫਿਕਰ ਨਾ ਕਰ, ਬੰਦਾ ਮੇਰੇ ਕੋਲ ਇੱਕ ਹੈਗਾ ਵਾ, ਧਰਨ ਤੇ ਕੱਢ ਦੂ ਮਿੰਟਾਂ 'ਚ।
ਉਹ ਕਿਹੜਾ ਬੰਦਾ ਤੇਰੇ ਕੋਲ ਓਏ, ਜਿਹਦਾ ਮੈਨੂੰ ਨਹੀਂ ਪਤਾ?
ਹੈਗਾ ਇੱਕ ਬਿੱਲਾ ਭਲਵਾਨ ਕਿੱਲੇ ਵਾਲਾ, ਪੰਜ ਗਰਾਈਆਂ ਅੱਡੇ 'ਚ ਤੇ ਉਹਦੀ ਦੁਕਾਨ ਆ।
ਓਏ ਉਹਦੇ ਕੋਲ ਤਰੀਕਾ ਕਿ ਧਰਨ ਕੱਢਣ ਵਾਲਾ ਨਵਾਂ ਹੀ ਆ, ਮਿੰਟਾਂ ਹੀ ਧਰਨ ਕੱਢ ਦਿੰਦਾ, ਮੁੜ ਕੇ ਜ਼ਿੰਦਗੀ 'ਚ ਪਊਗਾ ਨਾ।
ਉਹ ਇਲਾਜ ਸ਼ਰਤੀਆ ਹੀ ਆ ਨਾ।
ਉਹ ਤੂੰ ਚੱਲ ਤੇ ਸਹੀ, ਧਰਨ ਤੇ ਤੇਰੇ ਸਾਰੇ ਖਾਨਦਾਨ ਦੀ ਨਿਕਲੂਗੀ।
ਚਲੀਏ?
ਉਹ ਚਲੋ ਚਲੋ ਚਲੀਏ ਫਿਰ, ਚਲੋ ਯਾਰ।
ਚਲੋ।
ਤੇ ਮੋਟਰਸਾਈਕਲ ਲੈ ਲਾ ਆਪਣਾ।
ਆਹੋ ਚੱਲ, ਇੱਥੇ ਮੇਰਾ ਹੈਪੀ ਘਰ ਮੋਟਰਸਾਈਕਲ ਲੱਗਾ, ਫੜ ਲਿਆ ਉੱਥੋਂ।
ਸਤਿ ਸ੍ਰੀ ਅਕਾਲ ਭਲਵਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਭਲਵਾਨ ਜੀ, ਆਹ ਸਾਡੇ ਬੰਦੇ ਦੇ ਨਾ ਧਰਨ ਬੜੀ ਪੁਰਾਣੀ ਪਈ ਆ, ਇਹਦੀ ਧਰਨ ਕੱਢਣੀ ਆ।
ਆਓ ਇਹਨੂੰ ਬੰਚ ਤੇ ਪੁੱਠਾ ਲੰਮਾ।
ਉਹ ਹੈਂ, ਉਹ ਧਰਨ ਤੇ ਮੇਰੇ ਢਿੱਡ 'ਚ ਪਈ ਆ, ਉਹ ਮੈਨੂੰ ਪੁੱਠਾ ਲੰਮਾ ਕੇ ਪਾਉਣਾ ਵਾ?
ਉਹ ਡਾਕਟਰ ਤੂੰ ਆ ਕਿ ਮੈਂ ਵਾਂ? ਪੈ ਪੁੱਠਾ ਲੰਮਾ।
ਉਹ ਮੇਜਰਾ, ਉਹ ਆਹ ਧਰਨ ਕੱਢਣ ਦਾ ਕਿਹੜਾ ਨਵਾਂ ਤਰੀਕਾ ਆ ਗਿਆ ਵਾ? ਉਹ ਵੇਖਿਓ, ਉਹ ਧਿਆਨ ਰੱਖਿਓ ਮੇਰਾ।
ਉਹ ਤੂੰ ਲੰਮਾ ਤੇ ਪੈ, ਡਾਕਟਰ ਸਾਹਿਬ ਦਾ ਤਜਰਬਾ ਪਤਾ ਕਿੰਨਾ ਵਾ, ਪੈ ਲੰਮਾ ਜਰਾ।
ਆਏ ਆਏ।
ਉਹ ਜਵਾਨਾ, ਇਧਰ ਆ। ਉਥੋਂ ਕਿੱਲਾ ਕਢਾ ਕੇ ਲਿਆ ਇੱਕ, ਮੈਥੋਂ ਕਿੱਲੇ ਮੁੱਕੇ ਆ।
ਉਹ ਭਲਵਾਨ ਜੀ, ਉਹ ਇੰਨਾ ਤੇ ਦੱਸੋ ਕਿੱਲਾ ਕਿੱਡਾ ਕੁ ਲਿਆਉਣਾ ਵਾ?
ਬਸ ਗਿੱਠ ਕ ਲੰਮਾ ਲੈ ਆ।
ਗੇਟ ਦਾ ਕੀ ਬਣਨਾ ਵਾ, ਫੁੱਟ ਦਾ ਤੇ ਲਿਆਉਣਾ ਵਾ। ਡਾਕਟਰ ਸਾਹਿਬ, ਏਡਾ ਕੁ ਕਿੱਲਾ ਬੜਾ ਵਾ?
ਬੜਾ ਵਾ, ਤੁਸੀਂ ਹੁਣ ਬਾਹਰ ਚਲੋ।
ਆ ਉਹ ਬਚਾ ਲਓ ਓਏ, ਓਏ ਉਹ ਤੁਹਾਡਾ ਬੇੜਾ ਗਰਕ ਜੇ ਓਏ, ਉਹ ਮਾਰਤਾ ਓਏ, ਉਹ ਬਚਾ ਲਓ ਓਏ।